ਇੱਕ ਮਾਂ-ਪਿਓ ਆਪਣੀ ਔਲਾਦ ਵਾਸਤੇ ਕੁਝ ਵੀ ਕਰਨ ਦੇ ਲਈ ਤਿਆਰ ਹੋ ਜਾਂਦਾ ਹੈ, ਉਹਨੂੰ ਪਾਲਦਾ ਪੋਸਦਾ ਹੈ, ਉਹਦੇ ਲਈ ਰਾਤ ਦਿਨ ਮਿਹਨਤ ਕਰਦਾ ਹੈ। ਪਰ ਕਈ ਵਾਰੀ ਇਹ ਔਲਾਦ ਹੀ ਆਪਣੇ ਹੀ ਮਾਂ-ਪਿਓ ਦੇ ਨਾਲ ਕੁਝ ਅਜਿਹਾ ਕਰ ਜਾਂਦੀ ਹੈ ਕਿ ਜਿਹਨੂੰ ਸੁਣ ਕੇ ਕਈ ਤਾਂ ਆਪਣੀ ਔਲਾਦ ਤੋਂ ਹੀ ਥਰ-ਥਰ ਕੰਬਣ ਲੱਗ ਜਾਂਦੇ ਨੇ। ਤੇ ਅੱਜ ਦੀ ਕਹਾਣੀ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੀ ਹੋਇਆ ਸੀ। ਵੀਹ ਸਾਲਾਂ ਦਾ ਪਿਆਰ ਇੱਕ ਮਿੰਟ ਦੇ ਵਿੱਚ ਆਪਣੇ ਜਿਸਮ ਦੀ ਪਿਆਸ ਨੂੰ ਮਿਟਾਉਣ ਵਾਸਤੇ ਖਤਮ ਕਰਕੇ ਰੱਖ ਦਿੱਤਾ ਸੀ। ਦੋਸਤੋ, ਅੱਜ ਦੀ ਕਹਾਣੀ ਹੈ ਅਲੀਗੜ੍ਹ ਦੀ। ਅਲੀਗੜ੍ਹ ਨੂੰ ਲੋਹੇ ਦੇ ਤਾਲਿਆਂ ਵਜੋਂ ਜਾਣਿਆ ਜਾਂਦਾ ਹੈ, ਪਰ ਇਸ ਘਟਨਾ ਤੋਂ ਬਾਅਦ ਅਲੀਗੜ੍ਹ ਨੂੰ ਇਹ ਘਟਨਾ ਤੋਂ ਵੀ ਯਾਦ ਕੀਤਾ ਜਾਣ ਲੱਗ ਪਿਆ ਸੀ। ਅਲੀਗੜ੍ਹ ਦੇ ਇੱਕ ਬਹੁਤ ਹੀ ਹਾਈ ਪ੍ਰੋਫਾਈਲ ਇਲਾਕੇ ਦੇ ਵਿੱਚ ਵਕੀਲ ਵਾਈ ਉਮਰ ਦਾ ਪਰਿਵਾਰ ਰਹਿੰਦਾ ਸੀ, ਜਿਹਦੇ ਵਿੱਚ ਉਹਦੀ ਪਤਨੀ ਅਜੀਜ਼ ਫਾਤਿਮਾ, ਉਹਦੀ ਕੁੜੀ ਸਾਹਿਸਤਾ ਉਰਫ ਕੱਲੋ ਰਹਿੰਦੀ ਸੀ। ਪੱਚੀ ਮਈ ਦੋ ਹਜ਼ਾਰ ਸੋਲਾਂ ਦੀ ਸਵੇਰ ਦਾ ਟਾਈਮ ਸੀ। ਮੁਹੰਮਦ ਉਮਰ ਦੇ ਘਰ ਦੇ ਵਿੱਚ ਉਹਦੀ ਨੌਕਰਾਣੀ ਕੰਮ ਦੇ ਲਈ ਆਉਂਦੀ ਹੈ, ਪਰ ਜਿਸ ਤਰ੍ਹਾਂ ਹੀ ਬਾਹਰ ਦਾ ਦਰਵਾਜ਼ਾ ਖੋਲ੍ਹਦੀ ਹੈ ਤਾਂ ਘਰ ਦਾ ਦਰਵਾਜ਼ਾ ਪਹਿਲਾਂ ਤੋਂ ਹੀ ਖੁੱਲ੍ਹਾ ਹੋਇਆ ਸੀ। ਉਹ ਦਰਵਾਜ਼ਾ ਖੋਲ੍ਹ ਕੇ ਅੰਦਰ ਵੜਦੀ ਹੈ ਤਾਂ ਦੇਖਦੀ ਹੈ ਕਿ ਘਰ ਦੇ ਵਿੱਚ ਪੂਰਾ ਸਮਾਨ ਬਿਖਰਿਆ ਹੋਇਆ ਸੀ ਤੇ ਸਾਹਮਣੇ ਹੀ ਬੈੱਡ ਦੇ ਉੱਤੇ ਵਕੀਲ ਮੁਹੰਮਦ ਉਮਰ ਦੀ ਲਾਸ਼ ਪਈ ਹੋਈ ਸੀ। ਉਹਦੇ ਨਾਲ ਹੀ ਦੂਸਰੇ ਬੈੱਡ ਦੇ ਉੱਤੇ ਉਹਦੀ ਪਤਨੀ ਅਜੀਜ਼ ਫਾਤਮਾ ਦੀ ਲਾਸ਼ ਪਈ ਹੋਈ ਸੀ। ਇਹ ਦੇਖ ਕੇ ਉਹ ਉੱਚੀ ਉੱਚੀ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੀ ਹੈ। ਆਸ ਪੜੋਸ ਦੇ ਜਿੰਨੇ ਵੀ ਲੋਕੀ ਸਨ, ਘਰ ਦੇ ਵਿੱਚ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ। ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ, ਪੁਲਿਸ ਵੀ ਮੌਕੇ ਤੇ ਆ ਜਾਂਦੀ ਹੈ ਤੇ ਆ ਕੇ ਦੇਖਦੀ ਹੈ ਕਿ ਇਹਨਾਂ ਦੋਨਾਂ ਬਜ਼ੁਰਗਾਂ ਦਾ ਕਿਸੇ ਨੇ ਬੜੀ ਹੀ ਬੇਰਹਿਮੀ ਦੇ ਨਾਲ ਗਲਾ ਘੁੱਟ ਕੇ ਕਤਲ ਕਰ ਦਿੱਤਾ ਸੀ। ਹੁਣ ਦੇਖਣ ਤੋਂ ਸਾਫ਼-ਸਾਫ਼ ਇਹੀ ਲੱਗ ਰਿਹਾ ਸੀ ਕਿ ਕੋਈ ਲੁੱਟ ਦੇ ਇਰਾਦੇ ਦੇ ਨਾਲ ਘਰ ਦੇ ਵਿੱਚ ਆਇਆ ਸੀ ਤੇ ਘਰ ਦੇ ਵਿੱਚੋਂ ਉਸਨੇ ਕਾਫੀ ਕੀਮਤੀ ਸਮਾਨ ਚੋਰੀ ਕੀਤਾ ਤੇ ਇਹਨਾਂ ਦੋਨਾਂ ਨੂੰ ਮਾਰ ਕੇ ਚਲਾ ਗਿਆ, ਕਿਉਂਕਿ ਇੱਕ ਬਹੁਤ ਵੱਡੇ ਵਕੀਲ ਦਾ ਇਹ ਘਰ ਸੀ ਤੇ ਬਹੁਤ ਸਾਰਾ ਸਮਾਨ ਇੱਥੋਂ ਚੋਰੀ ਵੀ ਹੋ ਚੁੱਕਿਆ ਸੀ। ਪੁਲਿਸ ਹੁਣ ਇਹਨਾਂ ਦੋਨਾਂ ਬੋਡੀਆਂ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ ਤੇ ਆਪਣੀ ਜਾਂਚ ਨੂੰ ਸ਼ੁਰੂ ਕਰ ਦਿੰਦੀ ਹੈ। ਪੁਲਿਸ ਪਹਿਲਾਂ ਤਾਂ ਇਸ ਐਂਗਲ ਤੋਂ ਜਾਂਚ ਕਰਦੀ ਹੈ ਕਿ ਸ਼ਾਇਦ ਲੁੱਟ ਖਸੁੱਟ ਦੇ ਮਾਮਲੇ ਦੇ ਨਾਲ ਘਰ ਦੇ ਵਿੱਚ ਕੋਈ ਅੰਦਰ ਆਇਆ ਹੋਵੇਗਾ, ਪਰ ਜਿਸ ਤਰ੍ਹਾਂ ਹੀ ਆਂਢ ਗੁਆਂਢ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹਨਾਂ ਨੂੰ ਇਹ ਪਤਾ ਚੱਲਦਾ ਹੈ ਕਿ ਵਕੀਲ ਉਮਰ ਦੀ ਇੱਕ ਕੁੜੀ ਵੀ ਹੈ ਜਿਹਦਾ ਨਾਮ ਹੈ ਸਾਇਸਤਾ ਉਰਫ ਕੱਲੋ। ਪੁਲਿਸ ਨੂੰ ਇਹ ਪਤਾ ਚੱਲਦਾ ਹੈ ਕਿ ਵਕੀਲ ਦਾ ਆਪਣੀ ਕੁੜੀ ਦੇ ਨਾਲ ਕਾਫੀ ਦਿਨਾਂ ਤੋਂ ਝਗੜਾ ਚੱਲ ਰਿਹਾ ਸੀ, ਕਿਉਂਕਿ ਕੱਲੋ ਨੇ ਆਪਣੀ ਮਰਜ਼ੀ ਦੇ ਨਾਲ ਹੀ ਬਾਹਰ ਕਿਤੇ ਵਿਆਹ ਕਰਵਾ ਲਿਆ ਸੀ, ਜਿਸ ਤੋਂ ਇਹਦਾ ਪਿਤਾ ਵਕੀਲ ਇਹਦੇ ਤੋਂ ਬਹੁਤ ਨਾਰਾਜ਼ ਸੀ। ਹੁਣ ਪੁਲਿਸ ਨੂੰ ਇਹ ਲੱਗਦਾ ਹੈ ਕਿ ਹੋ ਸਕਦਾ ਹੈ ਕਿ ਇਹਨਾਂ ਦੇ ਕਤਲ ਦੇ ਪਿੱਛੇ ਇਹ ਵੀ ਇੱਕ ਵਜ੍ਹਾ ਹੋ ਸਕਦੀ ਹੈ। ਇਸ ਲਈ ਹੁਣ ਕੱਲੋ ਨੂੰ ਇਨਵੈਸਟੀਗੇਸ਼ਨ ਦੇ ਲਈ ਬੁਲਾਉਂਦੇ ਨੇ ਤੇ ਇਹਦੇ ਕੋਲੋਂ ਜਦੋਂ ਸਖਤੀ ਦੇ ਨਾਲੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਫਿਰ ਇਹ ਬਕਦੀ ਹੈ। ਇਹ ਕਹਿੰਦੀ ਹੈ ਕਿ ਇਹਨੇ ਹੀ ਆਪਣੇ ਵਕੀਲ ਪਿਓ ਦਾ ਤੇ ਮਾਂ ਦਾ ਕਤਲ ਕਰਵਾਇਆ ਹੈ।
ਹੁਣ ਇਹ ਕਲੀਅਰ ਕੱਟ ਕਹਾਣੀ ਦੱਸਦੀ ਹੈ। ਜਿਹੜੀ ਇਹ ਕਹਾਣੀ ਦੱਸਦੀ ਹੈ, ਇਹ ਕਹਾਣੀ ਨੂੰ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ ਸੀ ਕਿ ਇੱਕ ਆਪਣੀ ਔਲਾਦ ਹੀ ਆਪਣੇ ਮਾਂ-ਪਿਓ ਦੇ ਨਾਲ ਇਦਾਂ ਵੀ ਕਰ ਸਕਦੀ ਹੈ। ਇਹ ਹੁਣ ਦੱਸਦੀ ਹੈ ਕਿ ਇਹ ਆਪਣੇ ਮਾਂ-ਪਿਓ ਦੀ ਅਸਲੀ ਔਲਾਦ ਨਹੀਂ ਸੀ, ਯਾਨੀ ਕਿ ਵਕੀਲ ਉਮਰ ਦੇ ਘਰ ਦੇ ਵਿੱਚ ਕੋਈ ਵੀ ਬੱਚਾ ਨਹੀਂ ਹੋਇਆ ਸੀ। ਇਸ ਵਕੀਲ ਪਰਿਵਾਰ ਨੇ ਵੀਹ ਸਾਲ ਪਹਿਲਾਂ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਕੱਲੋ ਨੂੰ ਗੋਦ ਵਿੱਚ ਲਿਆ ਸੀ। ਗੋਦ ਲੈ ਕੇ ਇਹਨਾਂ ਨੇ ਇਸ ਨੂੰ ਪੜ੍ਹਾਇਆ ਲਿਖਾਇਆ, ਵੱਡੀ ਕੀਤਾ ਤੇ ਇਹਨੂੰ ਕਦੇ ਵੀ ਮਹਿਸੂਸ ਨਹੀਂ ਹੋਣ ਦਿੱਤਾ ਕਿ ਇਹ ਉਹਨਾਂ ਦੀ ਕੁੜੀ ਨਹੀਂ ਹੈ। ਪਰ ਜਦੋਂ ਇਹ ਵੱਡੀ ਹੋ ਗਈ ਤਾਂ ਇਹਨਾਂ ਦੇ ਘਰ ਦੇ ਵਿੱਚ ਹੀ ਇੱਕ ਨੌਕਰਾਣੀ ਕੰਮ ਕਰਨ ਵਾਸਤੇ ਆਉਂਦੀ ਸੀ। ਇਹ ਨੌਕਰਾਣੀ ਦਾ ਇੱਕ ਮੁੰਡਾ ਸੀ ਸਲੀਮ। ਇਹ ਸਲੀਮ ਨਾਮ ਦੇ ਮੁੰਡੇ ਦੇ ਨਾਲ ਬਚਪਨ ਤੋਂ ਹੀ ਖੇਡਦੀ ਸੀ। ਜਦੋਂ ਦੋਨੇ ਜਾਣੇ ਹੁਣ ਵੱਡੇ ਹੋਏ ਤਾਂ ਇਹਨਾਂ ਨੇ ਮਰਨ ਜੀਣ ਦੀਆਂ ਕਸਮਾਂ ਖਾ ਲਈਆਂ, ਕਿਉਂਕਿ ਇਹ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਪਏ ਸਨ। ਹੁਣ ਸ਼ਾਇਸਤਾ ਦੀ ਉਮਰ ਵੀ ਵਿਆਹ ਦੇ ਲਾਇਕ ਹੋ ਚੁੱਕੀ ਸੀ। ਇਹ ਹੁਣ ਆਪਣੇ ਮਾਪਿਓ ਨੂੰ ਕਹਿੰਦੀ ਹੈ ਕਿ ਉਹ ਸਲੀਮ ਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਹੈ, ਪਰ ਇਹਦਾ ਪਿਓ ਉਮਰ ਮਨਾ ਕਰ ਦਿੰਦਾ ਹੈ। ਉਹ ਇਹ ਕਹਿੰਦਾ ਹੈ ਕਿ ਉਹਨਾਂ ਦੀ ਹੈਸੀਅਤ ਤੇ ਉਹਨਾਂ ਦੀ ਨੌਕਰਾਣੀ ਦੀ ਹੈਸੀਅਤ ਦੇ ਵਿੱਚ ਬਹੁਤ ਵੱਡਾ ਫਾਸਲਾ ਹੈ, ਇਸ ਲਈ ਨੌਕਰਾਣੀ ਦੇ ਮੁੰਡੇ ਦੇ ਨਾਲ ਸ਼ਾਇਸਤਾ ਦਾ ਯਾਨੀ ਕਿ ਕੱਲੋ ਦਾ ਵਿਆਹ ਉਹ ਨਹੀਂ ਕਰਵਾ ਸਕਦਾ। ਪਰ ਕੱਲੋ ਸਾਫ਼-ਸਾਫ਼ ਮਨਾ ਕਰ ਦਿੰਦੀ ਹੈ ਆਪਣੇ ਪਿਓ ਨੂੰ ਹੀ ਕਿ ਜੇਕਰ ਉਹ ਉਹਦੇ ਨਾਲ ਵਿਆਹ ਨਹੀਂ ਕਰਾ ਸਕਦਾ, ਉਹ ਦੋਨੇ ਜਾਣੇ ਭੱਜ ਕੇ ਨਿਕਾਹ ਕਰ ਲੈਣਗੇ। ਪਰ ਉਹ ਕਹਿੰਦੀ ਹੈ ਕਿ ਮੈਂ ਸਿਰਫ ਸਲੀਮ ਦੇ ਨਾਲ ਹੀ ਨਿਕਾਹ ਕਰਾਵਾਂਗੀ। ਹੁਣ ਉਮਰ ਇਸ ਹੱਦ ਤੱਕ ਪਰੇਸ਼ਾਨ ਹੋ ਚੁੱਕਿਆ ਸੀ ਕਿ ਉਹਨੇ ਹੁਣ ਇਹ ਫੈਸਲਾ ਲੈ ਲਿਆ ਸੀ ਕਿ ਉਹ ਆਪਣੀ ਵੀਹ ਸਾਲਾਂ ਦੀ ਇਸ ਕੁੜੀ ਨੂੰ, ਵੀਹ ਸਾਲਾਂ ਦੇ ਪਿਆਰ ਨੂੰ ਖਤਮ ਕਰ ਦੇਵੇਗਾ। ਮਤਲਬ ਉਹ ਕੱਲੋ ਨੂੰ ਜਿੱਥੋਂ ਚੱਕ ਕੇ ਲਿਆਇਆ ਸੀ ਗਰੀਬ ਪਰਿਵਾਰ ਦੇ ਵਿੱਚੋਂ, ਉੱਥੇ ਹੀ ਵਾਪਸ ਛੱਡ ਆਵੇਗਾ। ਇੱਧਰ ਕੱਲੋ ਨੇ ਵੀ ਆਪਣੇ ਪਿਓ ਦੀ ਇੱਕ ਵੀ ਨਹੀਂ ਸੁਣੀ ਤੇ ਉਹਨੇ ਸਲੀਮ ਦੇ ਨਾਲ ਨਿਕਾਹ ਕਰ ਲਿਆ। ਹੁਣ ਨਿਕਾਹ ਕਰਾ ਕੇ ਸਲੀਮ ਨੂੰ ਲੈ ਕੇ ਉਹ ਆਪਣੇ ਘਰ ਆਉਂਦੀ ਹੈ, ਪਰ ਇੱਥੇ ਇਹਦਾ ਪਿਓ ਇਹਨੂੰ ਘਰ ਨਹੀਂ ਵੜਨ ਦਿੰਦਾ, ਇਹਨਾਂ ਨੂੰ ਘਰੋਂ ਬਾਹਰ ਕੱਢ ਦਿੰਦਾ ਹੈ। ਗੁੱਸੇ ਦੇ ਵਿੱਚ ਕੱਲੋ ਨੇ ਹੁਣ ਇਹ ਪਲਾਨ ਬਣਾ ਲਿਆ ਸੀ ਕਿ ਉਹ ਆਪਣੇ ਪਿਓ ਨੂੰ ਨਹੀਂ ਛੱਡੇਗੀ, ਉਹ ਉਹਨਾਂ ਨੂੰ ਮਾਰ ਕੇ ਹੀ ਹਟੇਗੀ। ਕੱਲੋ ਹੁਣ ਇਹ ਸੋਚਦੀ ਹੈ ਕਿ ਜਦੋਂ ਇਹਦੇ ਮਾਪਿਓ ਨਹੀਂ ਰਹਿਣਗੇ ਤਾਂ ਇਹਦੀ ਸਾਰੀ ਪ੍ਰਾਪਰਟੀ ਕੱਲੋ ਨੂੰ ਹੀ ਮਿਲੇਗੀ ਤੇ ਇਹ ਫਿਰ ਆਰਾਮ ਦੇ ਨਾਲ ਜ਼ਿੰਦਗੀ ਜਿਉ ਸਕਣਗੇ। ਇਹ ਹੁਣ ਕੀ ਕਰਦੀ ਹੈ ਕਿ ਇਹਨੂੰ ਜਿਹੜੀ ਫੈਮਿਲੀ ਦੇ ਵਿੱਚੋਂ ਗੋਦ ਲਿਆ ਸੀ, ਉੱਥੇ ਹੀ ਇਹਦਾ ਇੱਕ ਭਰਾ ਸੀ ਜਿਹਦਾ ਨਾਮ ਸੀ ਮੁਖਤਾਰ। ਇਹ ਮੁਖਤਾਰ ਨੂੰ ਫੋਨ ਕਰਦੀ ਹੈ, ਜੋ ਕਿ ਪਹਿਲਾਂ ਤੋਂ ਹੀ ਕ੍ਰਿਮੀਨਲ ਬੈਕਗ੍ਰਾਉਂਡ ਵਾਲਾ ਬੰਦਾ ਸੀ। ਇਹਦੇ ਉੱਤੇ ਪਹਿਲਾਂ ਹੀ ਕਈ ਕੇਸ ਚੱਲ ਰਹੇ ਸਨ। ਇਹਨੂੰ ਹੁਣ ਆਪਣੇ ਮਾਂ-ਪਿਓ ਨੂੰ ਮਾਰਨ ਦੀ ਸੁਪਾਰੀ ਦਿੰਦੀ ਹੈ। ਉਹਨੂੰ ਕਹਿੰਦੀ ਹੈ ਕਿ ਤੁਸੀਂ ਘਰ ਦੇ ਵਿੱਚੋਂ ਜੋ ਵੀ ਸਮਾਨ ਤੁਹਾਨੂੰ ਮਿਲੇਗਾ ਉਹ ਤੁਸੀਂ ਰੱਖ ਲਿਓ, ਤੁਸੀਂ ਬਸ ਮੇਰੇ ਮਾਂ-ਪਿਓ ਨੂੰ ਮਾਰ ਦੇਣਾ ਹੈ। ਪੱਚੀ ਮਈ ਦੋ ਹਜ਼ਾਰ ਸੋਲਾਂ ਦੀ ਰਾਤ ਨੂੰ ਮੁਖਤਾਰ ਦੇ ਨਾਲ ਇਹ ਆਪਣੇ ਤਿੰਨ ਸਾਥੀ ਹੋਰ ਲੈ ਕੇ ਆਉਂਦਾ ਹੈ ਤੇ ਇਹ ਚਾਰੇ ਜਾਣੇ ਮਿਲ ਕੇ ਜਦੋਂ ਹੁਣ ਇਹ ਵਕੀਲ ਦੇ ਘਰ ਵੜਦੇ ਨੇ ਤੇ ਇਹ ਅੰਦਰ ਵੜਦਿਆਂ ਸਾਰ ਹੀ ਉਮਰ ਦਾ ਤੇ ਉਮਰ ਦੀ ਪਤਨੀ ਦਾ ਗਲਾ ਦੱਬ ਕੇ ਉਹਨੂੰ ਜਾਨੋਂ ਮਾਰ ਦਿੰਦੇ ਨੇ। ਮਾਰਨ ਤੋਂ ਬਾਅਦ ਘਰ ਦੇ ਵਿੱਚੋਂ ਜੋ ਵੀ ਕੀਮਤੀ ਸਮਾਨ ਪਿਆ ਹੋਇਆ ਸੀ, ਕਈ ਕੀਮਤੀ ਗਹਿਣੇ ਮਿਲਦੇ ਨੇ ਇਹਨਾਂ ਨੂੰ, ਕਈ ਕੀਮਤੀਆਂ ਘੜੀਆਂ ਮਿਲਦੀਆਂ ਨੇ, ਕੈਸ਼ ਮਿਲਦਾ ਹੈ, ਇਹ ਸਾਰਾ ਕੁਝ ਉੱਥੋਂ ਚੱਕ ਕੇ ਲੈ ਆਉਂਦੇ ਨੇ। ਤੇ ਇਹਨਾਂ ਨੇ ਇਹੋ ਜਿਹਾ ਇਸ ਲਈ ਵੀ ਕੀਤਾ ਸੀ ਤਾਂ ਜੋ ਇਹ ਜਿਹੜਾ ਕੇਸ ਲੱਗੇ ਕਿ ਲੁੱਟ ਖਸੁੱਟ ਦਾ ਹੈ, ਲੁੱਟ ਦੇ ਮਾਮਲੇ ਦੇ ਨਾਲ ਬੰਦੇ ਅੰਦਰ ਆਏ ਹੋਣਗੇ ਤੇ ਇਹਨਾਂ ਨੂੰ ਮਾਰ ਕੇ ਬਾਹਰ ਚਲੇ ਗਏ।
ਪਰ ਪੁਲਿਸ ਨੇ ਜਦੋਂ ਇਹ ਜਾਂਚ ਸ਼ੁਰੂ ਕੀਤੀ ਸੀ ਤਾਂ ਕੱਲੋ ਦੀ ਮੋਬਾਈਲ ਡਿਟੇਲ ਦੇ ਵਿੱਚੋਂ ਮੁਖਤਾਰ ਦਾ ਨੰਬਰ ਮਿਲਿਆ ਸੀ। ਜਦੋਂ ਮੁਖਤਾਰ ਦੇ ਬਾਰੇ ਪੜਤਾਲ ਕੀਤੀ ਗਈ ਤਾਂ ਉਹਨਾਂ ਨੂੰ ਸ਼ੱਕ ਹੋ ਗਿਆ ਸੀ ਕਿ ਇਹ ਇੱਕ ਕ੍ਰਿਮੀਨਲ ਬੈਕਗ੍ਰਾਉਂਡ ਵਾਲਾ ਬੰਦਾ ਸੀ ਤੇ ਇਹਦੇ ਨਾਲ ਕੱਲੋ ਨੇ ਲੰਮੀਆਂ-ਲੰਮੀਆਂ ਗੱਲਾਂ ਕੀਤੀਆਂ ਸਨ। ਪੁਲਿਸ ਨੂੰ ਇੱਕ ਗੱਲ ਦਾ ਇਹ ਵੀ ਪਤਾ ਚੱਲਿਆ ਕਿ ਇਸ ਪੂਰੇ ਪਲਾਨ ਦੇ ਵਿੱਚ ਜਿਹੜਾ ਸਲੀਮ ਸੀ, ਕੱਲੋ ਦਾ ਪਤੀ, ਉਹਨੂੰ ਕੁਝ ਵੀ ਨਹੀਂ ਪਤਾ ਸੀ। ਉਹ ਵਿਚਾਰਾ ਤਾਂ ਸਿੱਧਾ ਸਾਦਾ ਬੰਦਾ ਸੀ ਤੇ ਜਦੋਂ ਸਹੁਰੇ ਨੇ ਇਹਨੂੰ ਘਰੋਂ ਕੱਢ ਦਿੱਤਾ ਸੀ ਤੇ ਇਹਨੇ ਇਹੀ ਕਿਹਾ ਸੀ ਕਿ ਕੁਝ ਦਿਨ ਲਈ ਮੈਨੂੰ ਰਹਿਣ ਦਿੱਤਾ ਜਾਵੇ, ਮੈਂ ਹਜੇ ਕੰਮ ਤੇ ਨਹੀਂ ਲੱਗਾ, ਜਦੋਂ ਕੰਮ ਤੇ ਲੱਗ ਜਾਵਾਂਗਾ ਤਾਂ ਮੈਂ ਕਿਰਾਏ ਤੇ ਕਮਰਾ ਲੈ ਕੇ ਬਾਹਰ ਰਹਿਣ ਲੱਗ ਜਾਵਾਂਗਾ ਤੇ ਮੈਂ ਆਪਣੀ ਪਤਨੀ ਕੱਲੋ ਨੂੰ ਵੀ ਲੈ ਜਾਵਾਂਗਾ। ਪਰ ਸ਼ਾਇਸਤਾ ਉਰਫ ਕੱਲੋ ਨੇ ਇੱਥੇ ਆਪਣੇ ਪਿਓ ਵੱਲੋਂ ਕੀਤੀ ਹੋਈ ਬੇਇੱਜ਼ਤੀ ਬਰਦਾਸ਼ਤ ਨਹੀਂ ਕੀਤੀ ਤੇ ਉਹਨੇ ਆਪਣੇ ਪਿਓ ਨੂੰ ਹੀ ਸਬਕ ਸਿਖਾਉਣ ਵਾਸਤੇ, ਉਹਦਾ ਬਦਲਾ ਲੈਣ ਵਾਸਤੇ ਸੁਪਾਰੀ ਦੇ ਕੇ ਆਪਣੇ ਮਾਪਿਓ ਨੂੰ ਮਰਵਾ ਦਿੱਤਾ। ਤੇ ਇੱਕ ਮਿੰਟਾਂ ਦੇ ਵਿੱਚ ਹੀ ਜਿਹੜਾ ਉਹਨਾਂ ਦੇ ਵੀਹ ਸਾਲ ਤੱਕ ਇਹਨੂੰ ਪੜ੍ਹਾਇਆ ਲਿਖਾਇਆ, ਪਿਆਰ ਕੀਤਾ ਸੀ, ਆਪਣੇ ਬੱਚਿਆਂ ਵਾਂਗ ਰੱਖਿਆ ਸੀ, ਇਹਨੇ ਇੱਕ ਮਿੰਟ ਦੇ ਵਿੱਚ ਹੀ ਸਭ ਕੁਝ ਖਤਮ ਕਰ ਦਿੱਤਾ, ਸਿਰਫ ਇੱਕ ਸਲੀਮ ਨੂੰ ਪਾਉਣ ਵਾਸਤੇ। ਕੋਰਟ ਨੇ ਸ਼ਾਇਸਤਾ ਉਰਫ ਕੱਲੋ, ਮੁਖਤਿਆਰ ਦੇ ਸਾਥੀ ਤੇ ਮੁਖਤਿਆਰ ਨੂੰ ਦੋਸ਼ੀ ਪਾਉਂਦੇ ਹੋਏ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ। ਦੋਸਤੋ, ਇਹ ਸੀ ਇਸ਼ਕ 'ਚ ਅੰਨੀ ਹੋਈ ਕੁੜੀ ਦੀ ਕਹਾਣੀ, ਜਿਹਨੇ ਆਪਣੇ ਇਸ਼ਕ ਦੇ ਲਈ ਆਪਣੇ ਮਾਪਿਓ ਨੂੰ ਵੀ ਨਹੀਂ ਬਖਸ਼ਿਆ ਸੀ। ਬਾਕੀ ਦੋਸਤੋ, ਤੁਹਾਨੂੰ ਇਸ ਘਟਨਾ ਤੋਂ ਕੀ ਸਿੱਖਣ ਨੂੰ ਮਿਲਿਆ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।